ਕਹਿਣ ਤੋਂ ਭਾਵ ਕਿ ਜੱਸਾ ਸਿੰਘ ਆਹਲੂਵਾਲੀਆ ਨੇ ਇੱਕ ਸਿੱਕਾ ਅਜਿਹਾ ਜਾਰੀ ਕੀਤਾ ਹੈ ਜਿਸ ਦੀ ਇਬਾਰਤ ਹੈ ਕਿ ਮੁਲਕ ਤਾਂ ਅਹਿਮਦ ਸ਼ਾਹ ਦਾ ਹੈ, ਪਰ ਜੱਸਾ ਕਲਾਲ ਦੀ ਗ੍ਰਿਫਤ ਵਿੱਚ ਹੈ। ਇਹ ਸੁਣ ਕੇ ਅਬਦਾਲੀ ਸੜ ਭੁੱਜ ਗਿਆ ਤੇ ਇਹ ਸਿੱਕਾ ਹੁਣ ਜਦ ਮੈਂ ਜੱਸਾ ਸਿੰਘ ਨੂੰ ਗ੍ਰਿਫਤਾਰ ਕਰ ਲਵਾਂਗਾ, ਇਹੀ ਸਿੱਕਾ ਉਸਦੇ ਕੰਨ ਵਿੱਚ ਢਾਲ ਕੇ ਪਾਵਾਂਗਾ। ਤਾਂ ਇੱਕ ਇੱਟ ਅਬਦਾਲੀ ਦੀਆਂ ਨਾਸਾਂ ਤੇ ਆ ਕੇ ਵੱਜਦੀ ਹੈ। ਉਸ ਇੱਟ ਨੇ ਅਬਦਾਲੀ ਦੀਆਂ ਅਜਿਹੀਆਂ ਨਾਸਾਂ ਭੰਨੀਆਂ ਕਿ ਉਹੀ ਇੱਟ ਨਾਲ ਦਿੱਤਾ ਜ਼ਖਮ ਉਸ ਦੀ ਮੌਤ ਦਾ ਕਾਰਨ ਬਣਿਆ। ਇੱਥੋਂ ਅਬਦਾਲੀ ਫਿਰ ਨਾਸਾਂ ਭਨਾ ਕੇ ਲਾਹੌਰ ਜਾਂਦਾ ਹੈ। ਲਾਹੌਰ ਉਹ ਜੋ ਸਿੱਖਾਂ ਦੀਆਂ ਲੋਥਾਂ ਦੇ ਗੱਡੇ ਭਰ ਕੇ ਲੈ ਕੇ ਗਿਆ ਸੀ, ਆਪਣੇ ਹੰਕਾਰ ਨੂੰ ਪੱਠੇ ਪਾਉਣ ਲਈ ਜਾਂ ਆਪਣੀ ਬੇਇੱਜ਼ਤੀ ਲੁਕਾਉਣ ਲਈ, ਉਹ ਲਾਹੌਰ ਦਿਆਂ ਬੁਰਜਾਂ ਤੇ ਦਰਵਾਜ਼ਿਆਂ ਤੇ ਸਿੱਖਾਂ ਦੇ ਸਿਰ ਟੰਗਵਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਅਸੀਂ ਸਿੱਖ ਇਤਿਹਾਸ ਬਾਰੇ ਵਿਚਾਰ ਚਰਚਾ ਕਰ ਰਹੇ ਹਾਂ, ਜਿਸ ਵਿੱਚ ਛੋਟੇ ਘੱਲੂਘਾਰੇ ਬਾਰੇ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ, ਜੋ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਸੁਣ ਸਕਦੇ ਹੋ। ਛੋਟੇ ਘੱਲੂਘਾਰੇ ਦਾ ਮੁੱਖ ਕਾਰਨ ਲਖਪਤ ਰਾਏ ਦਾ ਭਰਾ ਜਸਪਤ ਰਾਏ ਦੀ ਮੌਤ ਸੀ ਅਤੇ ਛੋਟੇ ਘੱਲੂਘਾਰਾ ਲਖਪਤ ਰਾਏ ਨੇ ਕੀਤਾ। ਅੱਜ ਅਸੀਂ ਗੱਲ ਕਰਾਂਗੇ ਵੱਡੇ ਘੱਲੂਘਾਰੇ ਬਾਰੇ। ਵੱਡਾ ਘੱਲੂਘਾਰਾ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਕੁੱਪਰਹੀੜੇ ਦੇ ਨੇੜੇ ਹੁੰਦਾ ਹੈ। ਇਹ ਉਹ ਸਮਾਂ ਸੀ ਜਦੋਂ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਹੋ ਚੁੱਕੀ ਸੀ। ਬਾਬਾ ਵਡਭਾਗ ਸਿੰਘ ਜੀ ਨੇ ਨਾਸਰ ਅਲੀ ਨੂੰ ਕਰਤਾਰਪੁਰ ਸਾਹਿਬ ਦੀ ਬੇਅਦਬੀ ਕਰਨ ਦਾ ਸਬਕ ਸਿਖਾਇਆ ਸੀ। ਇਹ ਉਹ ਸਮਾਂ ਸੀ ਜਦੋਂ ਸਿੰਘਾਂ ਨੇ ਸਰਹੰਦ ਫਤਿਹ ਕਰਕੇ ਗਧਿਆਂ ਨਾਲ ਹਲ ਵਾਹੇ ਸਨ ਅਤੇ ਮਰਾਠਿਆਂ ਨੂੰ ਚੰਗਾ ਸਬਕ ਸਿਖਾਇਆ ਸੀ। ਇਸੇ ਸਮੇਂ ਦੌਰਾਨ ਹੀ ਅਬਦਾਲੀ ਦੀ ਮਰਾਠਿਆਂ ਨਾਲ ਵੀ ਟੱਕਰ ਹੋਈ ਸੀ ਅਤੇ ਅਬਦਾਲੀ ਨੇ ਮਰਾਠਿਆਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਤੇ ਮਰਾਠਿਆਂ ਦਾ ਬਹੁਤ ਭਾਰੀ ਨੁਕਸਾਨ ਵੀ ਹੋਇਆ ਸੀ। ਇਸੇ ਹੀ ਦੌਰ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਲਾਹੌਰ ਜਿੱਤ ਕੇ ਲਾਹੌਰ ਤੋਂ ਗੁਰਾਂ ਦੇ ਨਾਂ ਦਾ ਇੱਕ ਸਿੱਕਾ ਵੀ ਜਾਰੀ ਕੀਤਾ ਸੀ, ਜਿਸ ਦੀ ਇਬਾਰਤ ਸੀ ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤਜ਼ ਨਾਨਕ ਗੁਰੂ ਗੋਬਿੰਦ ਸਿੰਘ। ਹੁਣ ਇਸ ਸਮੇਂ ਜਿਹੜੇ ਲੋਕ ਸਿੱਖਾਂ ਤੋਂ ਖਾਰ ਰੱਖਦੇ ਸਨ, ਮੁਗਲਾਂ ਤੇ ਅਫਗਾਨ ਰਾਜ ਦੇ ਹਾਮੀ ਸਨ, ਉਹਨਾਂ ਦੇ ਜ਼ੁਲਮਾਂ ਦੇ ਹਾਮੀ ਸਨ, ਉਹਨਾਂ ਨੇ ਗੱਲ ਬਣਾ ਤਣਾ ਕੇ, ਗੱਲ ਵਿਗਾੜ ਕੇ ਅਹਿਮਦ ਸ਼ਾਹ ਤੱਕ ਇਹ ਪਹੁੰਚਦੀ ਕੀਤੀ ਕਿ ਜੱਸਾ ਸਿੰਘ ਆਹਲੂਵਾਲੀਆ ਨੇ ਇੱਕ ਸਿੱਕਾ ਜਾਰੀ ਕੀਤਾ ਹੈ ਜਿਸ ਦੀ ਇਬਾਰਤ ਹੈ ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਕਹਿਣ ਤੋਂ ਭਾਵ ਕਿ ਜੱਸਾ ਸਿੰਘ ਆਹਲੂਵਾਲੀਆ ਨੇ ਇੱਕ ਸਿੱਕਾ ਅਜਿਹਾ ਜਾਰੀ ਕੀਤਾ ਹੈ ਜਿਸ ਦੀ ਇਬਾਰਤ ਹੈ ਕਿ ਮੁਲਕ ਤਾਂ ਅਹਿਮਦ ਸ਼ਾਹ ਦਾ ਹੈ, ਪਰ ਜੱਸਾ ਕਲਾਲ ਦੀ ਗ੍ਰਿਫਤ ਵਿੱਚ ਹੈ।
ਇਹ ਸੁਣ ਕੇ ਅਬਦਾਲੀ ਸੜ ਭੁੱਜ ਗਿਆ ਤੇ ਅੰਦਰੋਂ ਗੁੱਸੇ ਨਾਲ ਭਰ ਗਿਆ। ਉਸਨੇ ਭਰੇ ਦਰਬਾਰ ਦੇ ਵਿੱਚੋਂ ਸਿੱਕਾ ਫੜਿਆ ਅਤੇ ਵਗਾ ਕੇ ਮਾਰਿਆ। ਟੰਨ ਕਰਦੀ ਆਵਾਜ਼ ਆਈ ਤੇ ਉਹ ਸਿੱਕਾ ਆਪਣੇ ਗਿੱਝੇ ਵਿੱਚ ਪਾਉਂਦਿਆਂ ਬੋਲਿਆ, ਇਹ ਸਿੱਕਾ ਹੁਣ ਜਦ ਮੈਂ ਜੱਸਾ ਸਿੰਘ ਨੂੰ ਗ੍ਰਿਫਤਾਰ ਕਰ ਲਵਾਂਗਾ, ਇਹੀ ਸਿੱਕਾ ਉਸਦੇ ਕੰਨ ਵਿੱਚ ਢਾਲ ਕੇ ਪਾਵਾਂਗਾ। ਇਸ ਨੂੰ ਮੇਰੀ ਮੌਤ ਵੇਲੇ ਮੈਨੂੰ ਦਫਨਾਉਣ ਸਮੇਂ ਮੇਰੀ ਛਾਤੀ ਤੇ ਰੱਖ ਦੇਣਾ ਕਿ ਇਹ ਸਿੱਖਾਂ ਨੂੰ ਮੈਂ ਕਾਬੂ ਨਾ ਕਰ ਸਕਿਆ। ਸਾਰੇ ਹਿੰਦੁਸਤਾਨ ਦੇ ਵਿੱਚ ਅਹਿਮਦ ਸ਼ਾਹ ਦਾ ਸਿੱਕਾ ਚੱਲਦਾ ਹੈ, ਪਰ ਸਿਰਫ ਪੰਜਾਬ ਹੈ ਜਿੱਥੇ ਅਹਿਮਦ ਸ਼ਾਹ ਦਾ ਨਹੀਂ, ਜੱਸਾ ਕਲਾਲ ਦਾ ਸਿੱਕਾ ਚੱਲਦਾ। ਇਹ ਸਮਾਂ ਸੀ ਜਦੋਂ ਸਿੰਘਾਂ ਨੇ ਆਕਲ ਦਾਸ ਨਿਰੰਜਨੀਏ ਮਹੰਤ ਨੂੰ ਸੁਨੇਹਾ ਭੇਜਿਆ ਕਿ ਇਸ ਸਮੇਂ ਪੰਜਾਬ ਦੇ ਵਿੱਚ ਖਾਲਸਾ ਜੀ ਦੇ ਬੋਲਬਾਲੇ ਹਨ, ਖਾਲਸੇ ਦੇ ਨਿਸ਼ਾਨ ਪੰਜਾਂ ਪਾਣੀਆਂ ਦੇ ਚੱਪੇ ਚੱਪੇ ਤੇ ਝੂਲ ਰਹੇ ਹਨ ਤੇ ਝੂਲਣਗੇ। ਇਸ ਲਈ ਤੇਰੀ ਭਲਾਈ ਇਸੇ ਵਿੱਚ ਹੈ ਕਿ ਤੂੰ ਖਾਲਸੇ ਦੇ ਨਿਸ਼ਾਨਾਂ ਦੀ ਓਟ ਹੇਠ ਆ ਜਾਵੇਂ। ਹੁਣ ਇਹ ਮਰਜ਼ੀ ਤੇਰੀ ਹੈ ਕਿ ਤੂੰ ਕਾਬਲੀ ਕੁੱਤੇ ਦੇ ਕੁੱਛੜ ਬਣਨਾ ਹੈ ਜਾਂ ਤੂੰ ਖਾਲਸਾਈ ਨਿਸ਼ਾਨਾਂ ਦੀ ਓਟ ਤਕਾਉਣੀ ਹੈ। ਇਹ ਸੁਣ ਕੇ ਆਕਲ ਦਾਸ ਨਿਰੰਜਨੀਏ ਮਹੰਤ ਨੂੰ ਮੀਰ ਮੰਨੂ ਅਤੇ ਜ਼ਕਰੀਆ ਖਾਂ ਦੀ ਯਾਦ ਆਉਣ ਲੱਗੀ। ਉਹਨਾਂ ਦੇ ਕੀਤੇ ਜ਼ੁਲਮ ਉਹਨੂੰ ਚੇਤੇ ਆਉਣ ਲੱਗੇ, ਪਰ ਨਾਲੋਂ ਨਾਲ ਉਹਨਾਂ ਦੀ ਮੌਤ ਵੀ ਉਸ ਨੂੰ ਯਾਦ ਆਉਣ ਲੱਗੀ। ਪਰ ਉਹ ਖਾਲਸਾ ਪੰਥ ਦੀ ਸ਼ਰਨ ਵਿੱਚ ਜਾਣ ਦੀ ਬਜਾਏ ਉਹ ਅਬਦਾਲੀ ਦੀ ਕੁੱਛੜ ਵਿੱਚ ਜਾ ਵੜਿਆ। ਉਸਨੇ ਆਪਣਾ ਸਭ ਤੋਂ ਤੇਜ਼ ਘੋੜਸਵਾਰ ਸੁਨੇਹਾ ਦੇ ਕੇ ਅਬਦਾਲੀ ਵੱਲ ਘੱਲਿਆ, ਪਰ ਅਬਦਾਲੀ ਤਾਂ ਪਹਿਲਾਂ ਹੀ ਸਿੱਖਾਂ ਤੋਂ ਕੁੜ੍ਹਿਆ ਬੈਠਾ ਫੌਜ ਨੂੰ ਕੂਚ ਦੇ ਹੁਕਮ ਚਾੜ੍ਹੀ ਬੈਠਾ ਸੀ। ਮਰਾਠਿਆਂ, ਮੁਗਲਾਂ, ਰਾਜਪੂਤਾਂ, ਜਾਟਾਂ ਨੂੰ ਦਰੜ ਕੇ ਅਬਦਾਲੀ ਹੁਣ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਉਤਾਵਲਾ ਹੋਇਆ ਬੈਠਾ ਸੀ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਖਾਲਸਾ ਪੰਥ ਕੋਈ ਬਾਟੇ ਦੇ ਵਿੱਚ ਪਾਣੀ ਪਾਉਣ ਵਾਲੀ ਗੱਲ ਨਹੀਂ ਹੈਗੀ, ਉਹ ਤਾਂ ਸਮੁੰਦਰ ਹੈ। ਉਹ ਸਮੁੰਦਰ ਜਿੰਨਾ ਵਿਸ਼ਾਲ ਹੈ, ਉਸ ਤੋਂ ਵੀ ਜ਼ਿਆਦਾ ਵਿਸ਼ਾਲ ਹੈ, ਉਸ ਤੋਂ ਵੀ ਜ਼ਿਆਦਾ ਡੂੰਘਾ ਹੈ। ਉਸ ਨੂੰ ਬਾਟੇ ਵਿੱਚ ਪਾਉਣਾ ਤਾਂ ਇੱਕ ਹਾਸੋਹੀਣੀ ਗੱਲ ਹੈ ਤੇ ਇੱਕ ਨਾਮੁਮਕਿਨ ਗੱਲ ਹੈ ਜੋ ਅਬਦਾਲੀ ਸੋਚ ਰਿਹਾ ਸੀ। ਪਾਣੀਪਤ, ਮਥੁਰਾ, ਕੋਇਲਗੜ੍ਹ ਜੋ ਹੁਣ ਅਲੀਗੜ੍ਹ ਹੈ, ਉੱਥੇ ਆਪਣੀ ਰਾਜ ਸੱਤਾ ਕਾਇਮ ਕਰਕੇ ਗਿਲਜੀਆਂ ਨੇ ਅੰਮ੍ਰਿਤਸਰ ਆ ਕੇ ਪੜਾਅ ਕਰਨਾ। ਇਸ ਸਮੇਂ ਸਿੰਘਾਂ ਨੂੰ ਹੁਣ ਇਹ ਪਤਾ ਲੱਗਾ ਕਿ ਆਕਲ ਦਾਸ ਨੇ ਅਬਦਾਲੀ ਨੂੰ ਚਿੱਠੀ ਘੱਲੀ ਹੈ। ਜਦੋਂ ਸਿੰਘਾਂ ਨੂੰ ਇਸ ਚਿੱਠੀ ਦਾ ਪਤਾ ਲੱਗਾ ਤਾਂ ਹੁਣ ਸਿੰਘਾਂ ਦੇ ਨਾਲ ਸਿੱਖ ਪਰਿਵਾਰ ਸਨ, ਜਿਨ੍ਹਾਂ ਵਿੱਚ ਬੱਚੇ, ਬਜ਼ੁਰਗ, ਬੀਬੀਆਂ ਵੀ ਸਨ। ਸਿੰਘਾਂ ਨੇ ਬਜਾਏ ਕਿ ਆਕਲ ਦਾਸ ਨਿਰੰਜਨੀਏ ਨੂੰ ਸਬਕ ਸਿਖਾਉਣ ਦੇ ਉਹਨਾਂ ਨੇ ਸਿੱਖ ਪਰਿਵਾਰਾਂ ਨੂੰ ਸਹੀ ਜਗ੍ਹਾ ਤੇ ਸੁਰੱਖਿਅਤ ਥਾਂ ਪਹੁੰਚਾਉਣਾ ਜ਼ਰੂਰੀ ਸਮਝਿਆ। ਇਹ ਸੁਣ ਕੇ ਕਿ ਅਬਦਾਲੀ ਕਾਬਲੋਂ ਕਦੇ ਵੀ ਕੂਚ ਕਰ ਸਕਦਾ ਹੈ, ਉਹ ਮਾਲਵੇ ਦੇਸ਼ ਵੱਲ ਨੂੰ ਚੱਲ ਪਏ। ਉਹਨਾਂ ਬਜਾਏ ਕਿ ਜੰਡਿਆਲੇ ਜਾਣ ਦੇ, ਉਹਨਾਂ ਨੇ ਹੁਣ ਸਤਲੁਜ ਵੱਲ ਨੂੰ ਚਾਲਾ ਪਾ ਦਿੱਤਾ। ਪਰ ਜੱਸਾ ਸਿੰਘ ਰਾਮਗੜ੍ਹੀਆ ਨੇ ਜਥੇ ਸਮੇਤ ਆਕਲ ਦਾਸ ਨਿਰੰਜਨੀਏ ਨੂੰ ਸਬਕ ਸਿਖਾਉਣ ਲਈ ਜੰਡਿਆਲੇ ਕਿਲ੍ਹੇ ਨੂੰ ਘੇਰਾ ਪਾਇਆ, ਜਿੱਥੇ ਕਿ ਆਕਲ ਦਾਸ ਨਿਰੰਜਨੀਆ ਲੁਕਿਆ ਬੈਠਾ ਸੀ। ਉਹ ਘੇਰਾ ਪਾ ਕੇ ਜੱਸਾ ਸਿੰਘ ਰਾਮਗੜ੍ਹੀਆ ਨੇ ਉੱਥੇ ਪੜਾਅ ਕਰ ਲਿਆ। ਹੁਣ ਉੱਥੋਂ ਆਕਲ ਦਾਸ ਨਿਰੰਜਨੀਏ ਮਹੰਤ ਨੇ ਬੜੀ ਹੀ ਘਟੀਆ ਤੇ ਨੀਚ ਹਰਕਤ ਇਹ ਕੀਤੀ ਕਿ ਉਸਨੇ ਮੁਸਲਮਾਨਾਂ ਤੋਂ ਗਊਆਂ ਹਲਾਲ ਕਰਵਾ ਕੇ ਕਿਲ੍ਹੇ ਦੀਆਂ ਕੰਧਾਂ ਤੇ ਟਿਕਵਾ ਦਿੱਤੀਆਂ। ਜੱਸਾ ਸਿੰਘ ਰਾਮਗੜ੍ਹੀਆ ਦੇ ਜਥੇ ਦੇ ਚੁਣਿੰਦਾ ਸਿੰਘਾਂ ਨੇ ਜੱਸਾ ਸਿੰਘ ਰਾਮਗੜ੍ਹੀਆ ਨੂੰ ਬੇਨਤੀ ਕੀਤੀ ਕਿ ਜੇਕਰ ਆਪਾਂ ਇੱਥੇ ਹੋਰ ਟਿਕੇ ਤਾਂ ਇਹ ਗਿੱਦੀ ਹੋਰ ਪਤਾ ਨਹੀਂ ਕਿੰਨੇ ਕੁ ਪਾਪ ਕਰਵਾਵੇ, ਇਸ ਲਈ ਸਾਨੂੰ ਇੱਥੋਂ ਚੱਲ ਪੈਣਾ ਚਾਹੀਦਾ ਹੈ। ਤਾਂ ਜੱਸਾ ਸਿੰਘ ਰਾਮਗੜ੍ਹੀਆ ਜਥੇ ਸਮੇਤ ਉੱਥੋਂ ਚਾਲਾ ਪਾ ਜਾਂਦੇ ਹਨ। ਆਕਲ ਦਾਸ ਨਿਰੰਜਨੀਆ ਅਬਦਾਲੀ ਨੂੰ ਇਹ ਸੁਨੇਹਾ ਪਹੁੰਚਾ ਚੁੱਕਾ ਸੀ ਕਿ ਸਿੰਘ ਇੱਥੇ ਜੰਡਿਆਲੇ ਆ ਕੇ ਬੈਠੇ ਹਨ। ਹੁਣ ਅਬਦਾਲੀ ਅੰਮ੍ਰਿਤਸਰ ਵੱਲ ਪਹੁੰਚਣ ਦੀ ਬਜਾਏ ਸਿੱਧਾ ਜੰਡਿਆਲੇ ਪਹੁੰਚਿਆ। ਜਦੋਂ ਜੰਡਿਆਲੇ ਆ ਕੇ ਉਹਨੇ ਦੇਖਿਆ ਕਿ ਸਿੰਘ ਤਾਂ ਇੱਥੋਂ ਚਲੇ ਗਏ ਹਨ, ਫਿਰ ਉਸਨੇ ਆਕਲ ਦਾਸ ਨਿਰੰਜਨੀਏ ਤੋਂ ਤਿੰਨ ਲੱਖ ਰੁਪਇਆ ਨਜ਼ਰਾਨਾ ਲੈ ਕੇ ਅੰਮ੍ਰਿਤਸਰ ਵੱਲ ਨੂੰ ਕੂਚ ਕੀਤਾ। ਅੰਮ੍ਰਿਤਸਰ ਵੱਲ ਪਹੁੰਚ ਕੇ ਉਹ ਅਕਾਲ ਬੁੰਗੇ ਦੇ ਸਾਹਮਣੇ ਤਖਤ ਤੇ ਬੈਠ ਕੇ ਉਸਨੇ ਅਫਗਾਨ ਸੈਨਾ ਨੂੰ ਇਹ ਹੁਕਮ ਚਾੜ੍ਹਿਆ ਕਿ ਇੱਥੇ ਜਿੰਨੇ ਵੀ ਗੁਰੂ ਘਰ ਹਨ, ਜਿੰਨੇ ਵੀ ਸਿੱਖਾਂ ਦੀਆਂ ਇਮਾਰਤਾਂ ਹਨ, ਸਭ ਢਾਹ ਦਿਓ, ਸਭ ਨਸ਼ਟ ਕਰ ਦਿਓ। ਤਾਂ ਉਸਨੇ ਇਹ ਵੀ ਕਿਹਾ ਕਿ ਇਸ ਸਰੋਵਰ ਨੂੰ ਪੂਰ ਦਿਓ। ਸ੍ਰੀ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਗਊਆਂ ਦੇ ਹੱਡ, ਮਾਸ, ਗੰਦ, ਮੰਦ, ਕੂੜਾ ਕਰਕਟ, ਘੋੜਿਆਂ ਦੀ ਲਿੱਦ ਅਤੇ ਇਮਾਰਤਾਂ ਦਾ ਮਲਬਾ ਪਾ ਕੇ ਉਹ ਸਰੋਵਰ ਪੂਰ ਦਿੱਤਾ ਗਿਆ। ਇੱਧਰੋਂ ਜਦੋਂ ਲੁਧਿਆਣਾ ਪਾਰ ਕਰਕੇ ਸਿੱਖ ਵਹੀਰ ਜਦੋਂ ਮਲੇਰਕੋਟਲੇ ਵੱਲ ਨੂੰ ਵਧੀ ਤਾਂ ਮਲੇਰਕੋਟਲੀਏ ਨਵਾਬ ਭੀਖਣ ਖਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਨੂੰ ਲੱਗਿਆ ਕਿ ਸਿੱਖ ਜਥਾ ਮਲੇਰਕੋਟਲੇ ਤੇ ਹੱਲਾ ਕਰਨ ਆ ਰਿਹਾ। ਉਸਨੇ ਤੁਰੰਤ ਹੀ ਸਰਹੰਦ ਦੇ ਸੂਬੇਦਾਰ ਜੈਨ ਖਾਂ ਨੂੰ ਸੁਨੇਹਾ ਭੇਜਿਆ ਕਿ ਉਹ ਉਸ ਦੀ ਸਹਾਇਤਾ ਲਈ ਇੱਥੇ ਆਵੇ ਕਿ ਸਿੱਖ ਵਹੀਰ ਇਸ ਵੱਲ ਇੱਧਰ ਵੱਲ ਨੂੰ ਚਾਲਾ ਪਾ ਕੇ ਆ ਰਹੀ ਹੈ। ਤਾਂ ਜੈਨ ਖਾਂ ਤਕਰੀਬਨ ਪੰਜਾਹ ਹਜ਼ਾਰ ਤੋਂ ਇੱਕ ਲੱਖ ਸੈਨਾ ਲੈ ਕੇ ਭੀਖਣ ਖਾਂ ਦੀ ਮਦਦ ਦੇ ਵਿੱਚ ਆ ਖੜੋਤਾ। ਹੁਣ ਉਹਨਾਂ ਸਿੱਖ ਵਹੀਰ ਦੇ ਅੱਗੇ ਜੈਨ ਖਾਂ ਤੇ ਭੀਖਣ ਖਾਂ ਡੇਢ ਦੋ ਲੱਖ ਫੌਜ ਲੈ ਕੇ ਖੜ੍ਹੇ ਸਨ। ਉਹਨਾਂ ਦੇ ਪਿੱਛੇ ਅਬਦਾਲੀ ਅਫਗਾਨ ਲਸ਼ਕਰ ਨਾਲ ਚੜ੍ਹਿਆ ਆ ਰਿਹਾ ਸੀ। ਜੈਨ ਖਾਂ ਤੇ ਭੀਖਣ ਖਾਂ ਨੇ ਅਬਦਾਲੀ ਨੂੰ ਵੀ ਇਹ ਸੁਨੇਹਾ ਭੇਜਿਆ ਕਿ ਅਸੀਂ ਸਿੱਖਾਂ ਨੂੰ ਅੱਗਿਓਂ ਰੋਕਾਂਗੇ ਤੇ ਤੁਸੀਂ ਪਿੱਛਿਓਂ ਇਹਨਾਂ ਨੂੰ ਵਾਢੀ ਧਰਦੇ ਆਇਓ। ਹੁਣ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਇਹ ਸਾਡੇ ਘੇਰੇ ਦੇ ਵਿੱਚ ਆ ਗਏ ਹਨ। ਤਾਂ ਲక్ష్ਮੀ ਨਾਰਾਇਣ ਜੋ ਸਿੱਖਾਂ ਨਾਲ ਖਾਰ ਰੱਖਦਾ ਸੀ, ਉਸਨੇ ਵੀ ਕਿਹਾ ਕਿ ਇਹ ਤਾਂ ਉਹ ਚੱਕਰਵਿਊ ਹੈ ਜਿਸ ਨੂੰ ਅਭਿਮਨਿਊ ਵੀ ਨਹੀਂ ਤੋੜ ਸਕਿਆ, ਕਿ ਹੁਣ ਸਿੱਖ ਇਸ ਹਮਲੇ ਚੋਂ ਬਾਹਰ ਨਹੀਂ ਨਿਕਲ ਸਕਦੇ, ਹੁਣ ਇਹਨਾਂ ਦਾ ਖੂਰਾ ਖੋਜ ਮਿਟਾਇਆ ਜਾਵੇਗਾ। ਅਬਦਾਲੀ ਦੇ ਨਾਲ ਇਸ ਸਮੇਂ ਢਾਈ ਲੱਖ ਦੇ ਕਰੀਬ ਲਸ਼ਕਰ ਸੀ, ਜਿਹਦੇ ਵਿੱਚੋਂ ਡੇਢ ਲੱਖ ਤਾਂ ਉਹਨਾਂ ਕੋਲੇ ਇਕੱਲੇ ਘੋੜਸਵਾਰ ਸਨ। ਇਸ ਸਮੇਂ ਤੱਕ ਸਿੰਘਾਂ ਨੂੰ ਅਬਦਾਲੀ ਦੇ ਕੂਚ ਦੀ ਕੋਈ ਖਬਰ ਨਹੀਂ ਸੀ ਕਿ ਅਬਦਾਲੀ ਕਿੱਥੇ ਪਹੁੰਚ ਗਿਆ, ਅਬਦਾਲੀ ਸਾਡੇ ਪਿੱਛੇ ਹੈ ਜਾਂ ਅਬਦਾਲੀ ਨੇ ਹਜੇ ਕਾਬਲ ਨੂੰ ਤੁਰਨਾ ਹੈ। ਉਹਨਾਂ ਨੂੰ ਇੱਥੇ ਇਸ ਦੀ ਕੋਈ ਖਬਰ ਨਹੀਂ ਸੀ। ਸਿੱਖ ਵਹੀਰ ਰਾਤ ਨੂੰ ਪੈਂਡਾ ਕਰਦੀ ਸੀ ਤੇ ਅੰਮ੍ਰਿਤ ਵੇਲੇ ਉਹ ਕਿਤੇ ਜਾ ਕੇ ਪੜਾਅ ਕਰ ਲੈਂਦੇ ਸਨ। ਇਸ ਸਮੇਂ ਵਹੀਰ ਦਾ ਪੜਾਅ ਗੁਰਮਾ ਪਿੰਡ ਕੋਲ ਸੀ, ਜਿਨ੍ਹਾਂ ਵਿੱਚ ਸਿੱਖ ਪਰਿਵਾਰ ਸਨ, ਸਿੱਖ ਬੀਬੀਆਂ, ਬੱਚੇ, ਬਜ਼ੁਰਗ ਸ਼ਾਮਲ ਸਨ ਅਤੇ ਦੋ ਮਿਸਲਾਂ ਦੇ ਚੁਣਿੰਦਾ ਸੂਰਮੇ ਸਿੰਘ ਸਿੱਖ ਵਹੀਰ ਦੇ ਨਾਲ ਸਨ। ਬਾਕੀ ਸਰਦਾਰਾਂ ਨੇ ਸਿੱਖ ਨੌਜਵਾਨ ਲੜਾਕਿਆਂ ਦੇ ਨਾਲ ਪੜਾਅ ਕੁੱਪ ਵਿਖੇ ਕੀਤਾ ਹੋਇਆ ਸੀ। ਕੁੱਪ ਤੋਂ ਮਲੇਰਕੋਟਲਾ ਛੇ ਕੁ ਮੀਲ ਦੀ ਦੂਰੀ ਤੇ ਹੈ। ਉੱਥੋਂ ਜਦੋਂ ਇੱਕ ਸਿੰਘ ਨੇ ਦਰਖਤ ਤੇ ਚੜ੍ਹ ਕੇ ਦੇਖਿਆ ਤਾਂ ਉਸਨੇ ਸਿੰਘਾਂ ਨੂੰ ਕਿਹਾ ਕਿ ਦੂਰੋਂ ਮੈਨੂੰ ਲਾਲ ਰੰਗ ਦੇ ਫੁੱਲਾਂ ਦੀ ਇੱਕ ਵਾੜੀ ਨਜ਼ਰ ਆ ਰਹੀ ਹੈ। ਤਾਂ ਸਿੰਘਾਂ ਨੇ ਕਿਹਾ ਕਿ ਉਹ ਲਾਲ ਰੰਗ ਦੇ ਫੁੱਲ ਨਹੀਂ, ਉਹ ਤਾਂ ਅਬਦਾਲੀ ਲਸ਼ਕਰ ਲੈ ਕੇ ਚੜ੍ਹ ਰਿਹਾ ਹੈ। ਇੱਥੋਂ ਸਿੰਘਾਂ ਨੂੰ ਅਬਦਾਲੀ ਦੇ ਲਸ਼ਕਰ ਦੀ ਖਬਰ ਪਤਾ ਲੱਗੀ। ਵਹੀਰ ਦੇ ਚਾਰ ਮਿਸਲਾਂ ਅੱਗੇ ਸਨ, ਵਹੀਰ ਦੇ ਚਾਰ ਮਿਸਲਾਂ ਪਿੱਛੇ ਸਨ ਅਤੇ ਤਿੰਨ ਮਿਸਲਾਂ ਵਹੀਰ ਦੇ ਨੇੜੇ ਉਹਨਾਂ ਦੀ ਰਾਖੀ ਲਈ ਸਨ। ਇਸ ਤਰ੍ਹਾਂ ਸਿੱਖ ਵਹੀਰ ਇਸ ਤਰ੍ਹਾਂ ਸਿੱਖ ਪਰਿਵਾਰਾਂ ਨੂੰ, ਸਿੱਖ ਵਹੀਰ ਨੂੰ ਇੱਕ ਸੁਰੱਖਿਆ ਘੇਰਾ ਬਣਾ ਕੇ ਅੱਗੇ ਅੱਗੇ ਲਿਜਾਇਆ ਜਾ ਰਿਹਾ ਸੀ। ਹੁਣ ਇੱਥੋਂ ਸਿੱਖਾਂ ਨੂੰ ਮਾਲਵੇ ਦੇਸ਼ ਦੇ ਇਲਾਕੇ ਦੇ ਰਾਹਾਂ ਦਾ, ਪੈਂਡਿਆਂ ਦਾ, ਠਾਰਾਂ ਦਾ ਨਹੀਂ ਸੀ ਪਤਾ। ਇਸ ਲਈ ਉਹਨਾਂ ਨੇ ਦਰਾਜ ਪਿੰਡ ਦੇ ਭਾਈਕਿਆਂ ਦੇ ਵਕੀਲ ਭਾਈ ਸੰਗੂ ਸਿੰਘ, ਦੂਜਾ ਆਲਾ ਸਿੰਘ ਦਾ ਕੋਤਵਾਲ ਸੇਖੂ ਸਿੰਘ ਜੋ ਕਿ ਪਿੰਡ ਹੰਬਲਵਾਲ ਦਾ ਸੀ, ਤੀਜਾ ਵਕੀਲ ਘੁੱਦੇ ਵਾਲੇ ਭਾਈਕਿਆਂ ਦਾ ਬੁੱਢਾ ਸਿੰਘ। ਇਹ ਤਿੰਨੇ ਸਿੰਘ ਪੰਥ ਅੱਗੇ ਪੇਸ਼ ਹੋਏ ਅਤੇ ਆਪਣੀਆਂ ਸੇਵਾਵਾਂ ਦੇਣ ਲਈ ਉਹਨਾਂ ਨੂੰ ਕਿਹਾ। ਤਾਂ ਸਿੰਘਾਂ ਨੇ ਉਹਨਾਂ ਨੂੰ ਵਹੀਰ ਦੇ ਨਾਲ ਉਹਨਾਂ ਦਾ ਰਾਹ ਦਸੇਰਾ ਬਣ ਕੇ ਤੋਰਿਆ ਕਿ ਤੁਸੀਂ ਇਹਨਾਂ ਨੂੰ ਰਾਹ ਦਰ ਦਰਸਾਓ ਤੇ ਕਿੱਥੇ ਪੜਾਅ ਕਰਨਾ ਹੈ, ਕਿੱਥੇ ਠਹਿਰਨਾ ਹੈ, ਕਿੱਥੇ ਪਾਣੀ ਦੀ ਢਾਬ ਹੈ। ਇਹਨਾਂ ਤਿੰਨਾਂ ਸਿੰਘਾਂ ਨੂੰ ਇਸ ਬਾਬਤ ਪਤਾ ਸੀ, ਇਸ ਲਈ ਇਹ ਸਿੱਖ ਵਹੀਰ ਦੇ ਅੱਗੇ ਅੱਗੇ ਚੱਲੇ। ਇੱਥੇ ਹੁਣ ਵਹੀਰ ਦੇ ਆਲੇ ਦੁਆਲੇ ਸੁਰੱਖਿਆ ਘੇਰਾ ਬਣਾ ਕੇ ਤੁਰਨ ਦਾ ਜਿੰਨੇ ਨੂੰ ਸਾਰੇ ਸਿੰਘਾਂ ਨੂੰ ਪਤਾ ਲੱਗਦਾ, ਜਿੰਨੇ ਨੂੰ ਸੁਰੱਖਿਆ ਘੇਰਾ ਬਣਦਾ, ਐਨੇ ਨੂੰ ਜੈਨੇ ਤੇ ਭੀਖਣ ਖਾਂ ਨੇ ਮੂਹਰਲਾ ਘੇਰਾ ਤੋੜ ਕੇ ਸਿੱਖ ਵਹੀਰ ਤੇ ਹਮਲਾ ਕਰ ਦਿੱਤਾ। ਉਹਨਾਂ ਦੀ ਫੌਜ ਵਹੀਰ ਦੇ ਵਿੱਚ ਵੜ ਗਈ। ਵਹੀਰ ਦੇ ਵਿੱਚ ਵੜ ਕੇ ਉਹਨਾਂ ਨੇ ਬੇਗੁਨਾਹ ਸਿੱਖ ਬੀਬੀਆਂ ਬੱਚੇ ਕਤਲ ਕਰਨੇ ਸ਼ੁਰੂ ਕਰ ਦਿੱਤੇ। ਜਦੋਂ ਇਸ ਗੱਲ ਦਾ ਪਤਾ ਮਿਸਲਾਂ ਦੇ ਚੁਣਿੰਦਾ ਤੇ ਮੁਖੀ ਸਰਦਾਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵਿੱਚੋਂ ਸਰਦਾਰ ਜੱਸਾ ਸਿੰਘ ਤੇ ਬਾਬਾ ਸ਼ਾਮ ਸਿੰਘ ਤੇਜ਼ੀ ਨਾਲ ਵਹੀਰ ਵੱਲ ਵਧੇ। ਬਾਬਾ ਸ਼ਾਮ ਸਿੰਘ ਦਾ ਨਾਂ ਸੁਣਦੇ ਹੀ ਪਠਾਣਾਂ ਦਾ ਮੁੜਕਾ ਚੋਣ ਲੱਗਾ। ਜੱਸਾ ਸਿੰਘ ਦਾ ਨਾਂ ਸੁਣਦੇ ਹੀ ਜੈਨ ਖਾਂ ਤਾਂ ਵਹੀਰ ਦੇ ਵਿੱਚੋਂ ਬਹੁਤ ਤੇਜ਼ੀ ਨਾਲ ਪਿੱਛੇ ਮੁੜਿਆ। ਬਾਬਾ ਸ਼ਾਮ ਸਿੰਘ ਨੇ ਤਕਰੀਬਨ ਪੰਜ ਜਥੇ ਬਣਾਏ। ਦੋ ਜਥੇ ਖੱਬੇ ਹੱਥ ਭਾਈ ਕਰੋੜਾ ਸਿੰਘ ਦੀ ਕਮਾਨ ਹੇਠ, ਦੋ ਜਥੇ ਸੱਜੇ ਹੱਥ ਭਾਈ ਬਿੰਡਾ ਸਿੰਘ ਦੀ ਅਗਵਾਈ ਹੇਠ ਅਤੇ ਇੱਕ ਜਥਾ ਬਾਬਾ ਸ਼ਾਮ ਸਿੰਘ ਵਿਚਾਲੇ ਆਪਣੀ ਅਗਵਾਈ ਦੇ ਵਿੱਚ ਚਲਾ ਰਹੇ ਸਨ। ਹੁਣ ਉਹ ਭਾਈ ਜੱਸਾ ਸਿੰਘ ਤੇ ਸ਼ਾਮ ਸਿੰਘ ਦੇ ਅੱਗੇ ਟਿਕ ਨਾ ਸਕੇ ਤੇ ਉਹ ਸਮੇਤ ਫੌਜ ਵਾਪਸ ਪਿੱਛੇ ਭੱਜੇ। ਕਈ ਮੀਲ ਦੂਰ ਜਾ ਕੇ ਉਹ ਸਿੱਖ ਵਹੀਰ ਤੋਂ ਪਿੱਛੇ ਖੜ੍ਹੇ। ਇੰਨਾ ਉਹ ਬਾਬਾ ਸ਼ਾਮ ਸਿੰਘ ਤੇ ਜੱਸਾ ਸਿੰਘ ਜੀ ਤੋਂ ਡਰ ਗਏ ਸਨ। ਇੱਧਰ ਕੁੱਪ ਵਾਲੇ ਸਥਾਨ ਤੇ ਸਰਦਾਰ ਚੜ੍ਹਤ ਸਿੰਘ ਆਪਣੇ ਜਥੇ ਦੇ ਚੁਣਿੰਦਾ ਸਾਥੀਆਂ ਅਤੇ ਸਿੰਘਾਂ ਦੇ ਨਾਲ ਡਟਿਆ ਹੋਇਆ ਸੀ। ਸਿੰਘਾਂ ਨੇ ਕੁਝ ਵਿਉਂਤ ਬਣਾਈ, ਪਰ ਗੁਰਮਤਾ ਕਰਕੇ ਸਰਦਾਰ ਚੜ੍ਹਤ ਸਿੰਘ ਨੂੰ ਕੁੱਪ ਵਾਲੇ ਸਥਾਨ ਤੇ ਹੀ ਮੁਕਾਬਲਾ ਕਰਨ ਲਈ ਕਿਹਾ ਗਿਆ। ਸਰਦਾਰ ਚੜ੍ਹਤ ਸਿੰਘ ਨੇ ਪੰਥ ਦਾ ਕਿਹਾ ਮੰਨ ਕੇ ਅਤੇ ਸਿੰਘਾਂ ਦੇ ਬਚਨਾਂ ਨੂੰ ਸੀਸ ਨਿਵਾਉਂਦਿਆਂ ਕਿਹਾ ਕਿ ਅੱਜ ਜੰਗ ਸ਼ਿਕਾਰ ਬਚਾਉਣ ਲਈ ਨਹੀਂ, ਅੱਜ ਜੰਗ ਬੱਚਿਆਂ ਦੀ ਰਾਖੀ ਕਰਨ ਹਿੱਤ ਹੈ। ਉਹਨਾਂ ਕਿਹਾ ਕਿ ਚਮਕੌਰ ਗੜ੍ਹੀ ਦੇ ਜੰਗ ਨੂੰ ਯਾਦ ਕਰੋ ਖਾਲਸਾ ਜੀ, ਅੱਜ ਮਹਾਰਾਜ ਦੇ ਬਚਨਾਂ ਨੂੰ ਪਾਲਣ ਦਾ ਸਮਾਂ ਆ ਗਿਆ ਹੈ ਕਿ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਕਿਵੇਂ ਭਿੜਦਾ ਹੈ, ਅਸੀਂ ਦੁਸ਼ਮਣਾਂ ਨੂੰ ਦਿਖਾ ਦਈਏ। ਉਹਨਾਂ ਨੇ ਸਰਦਾਰ ਚੜ੍ਹਤ ਸਿੰਘ ਨੇ ਵੰਗਾਰ ਕੇ ਸਿੰਘਾਂ ਨੂੰ ਕਿਹਾ ਅਤੇ ਸਿੰਘ ਵੀ ਉਹਨਾਂ ਨਾਲ ਡਟ ਕੇ ਜੰਗ ਕਰਨ ਲਈ, ਸ਼ਹਾਦਤਾਂ ਪਾਉਣ ਲਈ ਅਡੋਲ ਖੜ੍ਹ ਗਏ ਅਤੇ ਸਿਰ ਤਲੀ ਤੇ ਧਰ ਕੇ ਅਫਗਾਨਾਂ ਵੱਲ ਨੂੰ ਵਧੇ। ਜਹਾਨ ਖਾਨ ਨੇ ਅਬਦਾਲੀ ਨੂੰ ਕਿਹਾ ਕਿ ਦੁਰੇ ਦੁਰਾਨੀ, ਅਸੀਂ ਤਾਂ ਇਹਨਾਂ ਤੇ ਹਮਲਾ ਕਰਨ ਆਏ ਸੀ, ਇਹ ਤਾਂ ਸਾਡੇ ਵੱਲ ਨੂੰ ਵਧ ਰਹੇ ਹਨ। ਅਬਦਾਲੀ ਵੀ ਅੰਦਰੋਂ ਡਰ ਗਿਆ ਤੇ ਹੈਰਾਨੀ ਨਾਲ ਬੋਲਿਆ, ਕਿਹੋ ਜਿਹੇ ਪਾਗਲ ਤੇ ਸਿਰਫਿਰੇ ਲੋਕ ਨੇ ਇਹ, ਜਿਨ੍ਹਾਂ ਨੂੰ ਮੌਤ ਦਾ ਬਿਲਕੁਲ ਵੀ ਭੈ ਨਹੀਂ। ਇੱਧਰੋਂ ਸਰਦਾਰ ਚੜ੍ਹਤ ਸਿੰਘ ਦੋ ਕੁ ਸੌ ਸਿਰਲੱਥ ਯੋਧਿਆਂ ਦਾ ਜਥਾ ਲੈ ਕੇ ਅਫਗਾਨਾਂ ਵੱਲ ਵਧਿਆ। ਉੱਧਰੋਂ ਬਾਰਾਂ ਬਾਰਾਂ ਹਜ਼ਾਰ ਦੇ ਚਾਰ ਤੁੰਮਣ ਲੈ ਕੇ ਅਬਦਾਲੀ ਨੇ ਸਰਦਾਰ ਚੜ੍ਹਤ ਸਿੰਘ ਵੱਲ ਭੇਜੇ। ਤੁਸੀਂ ਆਪ ਦੇਖੋ ਕਿ ਇੱਕ ਪਾਸੇ ਅੜਤਾਲੀ ਹਜ਼ਾਰ ਤੇ ਇੱਕ ਪਾਸੇ ਦੋ ਸੌ ਸਿੰਘ। ਹੁਣ ਜੇਕਰ ਇਸ ਜੰਗ ਨੂੰ ਆਉਣ ਵਾਲੇ ਇਤਿਹਾਸਕਾਰ ਜਾਂ ਅੱਜ ਦੇ ਇਤਿਹਾਸਕਾਰ ਬਰਾਬਰ ਦੀ ਜੰਗ ਕਹਿਣ ਤਾਂ ਇਹ ਮੂਰਖਤਾ ਹੀ ਹੋਵੇਗੀ। ਇੱਥੇ ਬੜੀ ਗਹਿਗੱਚ ਜੰਗ ਹੋਈ। ਦਸਮ ਪਿਤਾ ਦੇ ਦੁੱਲੇ ਸੂਰਿਆਂ ਦੀਆਂ ਭਗੌਤੀਆਂ ਦੀ ਤਾਬ ਅਫਗਾਨ ਜ਼ਿਆਦਾ ਦੇਰ ਝੱਲ ਨਾ ਸਕੇ। ਸਿੰਘਾਂ ਨੇ ਅਜਿਹਾ ਹੱਲਾ ਕੀਤਾ ਕਿ ਉਹਨਾਂ ਦੇ ਮੂਹਰਲੀ ਕਤਾਰ ਦੇ ਅਫਗਾਨ ਜਰਨੈਲ ਮਾਰ ਘੱਤੇ ਅਤੇ ਅਫਗਾਨ ਸੈਨਾ ਕੁਝ ਸਮੇਂ ਲਈ ਪਿੱਛੇ ਹੋ ਹਟੀ ਤੇ ਸਿੰਘਾਂ ਨੇ ਫਿਰ ਹੱਲਾ ਕੀਤਾ ਤੇ ਹੱਲਾ ਕਰਕੇ ਉਹ ਫਿਰ ਵਹੀਰ ਵਿੱਚ ਵਾਪਸ ਆ ਗਏ। ਇਹ ਸਿੰਘਾਂ ਦੀ ਜੰਗ ਨੀਤੀ ਸੀ। ਉਹ ਹੱਲਾ ਕਰਦੇ, ਹੱਲਾ ਕਰਕੇ ਫਿਰ ਵਾਪਸ ਵਹੀਰ ਕੋਲ ਸੁਰੱਖਿਆ ਲਈ ਆ ਜਾਂਦੇ। ਉਹ ਫੇਰ ਵਧਦੇ, ਫੇਰ ਹੱਲਾ ਕਰਦੇ, ਫਿਰ ਵਾਪਸ ਆ ਜਾਂਦੇ। ਹੁਣ ਇਸ ਗੱਲੋਂ ਵਹੀਰ ਹਜੇ ਕੁਝ ਦੂਰ ਹੀ ਗਿਆ ਸੀ ਕਿ ਅਬਦਾਲੀ ਦੇ ਤਿੰਨ ਲੱਖ ਫੌਜ ਨੇ ਇਕੱਠਿਆਂ ਹੱਲਾ ਕਰ ਦਿੱਤਾ। ਤਿੰਨ ਲੱਖ ਫੌਜ ਦੇ ਇਕੱਠਿਆਂ ਚਾਲਾ ਪਾਉਣ ਕਰਕੇ ਮਿੱਟੀ ਦਾ ਗੁਬਾਰ ਐਸਾ ਚੜ੍ਹਿਆ ਕਿ ਸਿੰਘਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਫਗਾਨ ਕਿੱਥੇ ਕੁ ਪਹੁੰਚ ਗਏ ਹਨ। ਤਾਂ ਸਿੰਘਾਂ ਨੂੰ ਕਿਹਾ ਗਿਆ ਕਿ ਤਕੜੇ ਹੋ ਜਾਓ ਸਿੰਘੋ, ਕਤਾਰਾਂ ਬਣਾ ਲਓ ਕਿ ਹੁਣ ਸ਼ਹਾਦਤਾਂ ਅਤੇ ਜੰਗ ਵਿੱਚ ਜੂਝਣ ਦਾ ਵੇਲਾ ਆ ਗਿਆ ਹੈ। ਹੁਣ ਇਸ ਸਮੇਂ ਸਰਦਾਰ ਚੜ੍ਹਤ ਸਿੰਘ ਨੇ ਬੜੀ ਗਹਿਗੱਚ ਜੰਗ ਕੀਤੀ। ਜਿੱਧਰ ਵੀ ਜੰਗ ਵਿੱਚ ਦੇਖਿਆ ਜਾਂਦਾ ਸੀ ਤਾਂ ਸਰਦਾਰ ਚੜ੍ਹਤ ਸਿੰਘ ਕਦੇ ਘੋੜਾ ਲੈ ਕੇ ਉਸ ਪਾਸੇ, ਕਦੇ ਘੋੜਾ ਲੈ ਕੇ ਇਸ ਪਾਸੇ। ਸਰਦਾਰ ਚੜ੍ਹਤ ਸਿੰਘ ਨੇ ਇਸ ਜੰਗ ਵਿੱਚ ਬਹੁਤ ਵੱਡੀ ਬਹਾਦਰੀ ਦੇ ਨਾਲ ਹਿੱਸਾ ਲਿਆ। ਹੁਣ ਅਬਦਾਲੀ ਨੂੰ ਜਦੋਂ ਇਹ ਪਤਾ ਲੱਗਾ ਕਿ ਜੈਨ ਖਾਂ ਤੇ ਭੀਖਣ ਖਾਂ ਜੰਗ ਛੱਡ ਕੇ ਭੱਜ ਗਏ ਹਨ, ਤਾਂ ਅਬਦਾਲੀ ਨੇ ਉਹਨਾਂ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਸਿੱਖਾਂ ਦੇ ਡੱਕਰੇ ਅੱਗਿਓਂ ਕਰਦੇ ਹਾਂ, ਤੁਸੀਂ ਪਿੱਛਿਓਂ ਕਰਦੇ ਆਏ ਹੋ, ਕਿੱਥੇ ਆ ਹੁਣ ਤੁਹਾਡੀ ਫੌਜ ਤੇ ਕਿੱਥੇ ਆ ਲక్ష్ਮੀ ਨਾਰਾਇਣ ਦੀ ਫੌਜ? ਉਸਨੇ ਕਿਹਾ ਕਿ ਇਸ ਜੰਗ ਵਿੱਚ ਤੁਸੀਂ ਡਟ ਕੇ ਲੜੋ, ਮੈਂ ਤੁਹਾਡੇ ਨਾਲ ਹਾਂ, ਪਰ ਜੇਕਰ ਤੁਸੀਂ ਨਹੀਂ ਲੜਦੇ ਤਾਂ ਤੁਹਾਨੂੰ ਇਸ ਦਾ ਹਰਜਾਨਾ ਭਰਨਾ ਪਵੇਗਾ। ਇਸ ਤਰ੍ਹਾਂ ਜੈਨ ਖਾਂ ਅਤੇ ਭੀਖਣ ਖਾਂ ਦੁਬਾਰਾ ਹਮਲੇ ਦੀ ਤਿਆਰੀ ਕਰਨ ਲੱਗੇ। ਇਸ ਸਮੇਂ ਸਿੱਖ ਵਹੀਰ ਕੁਤਬੇ ਪਿੰਡ ਕੋਲ ਪਹੁੰਚ ਚੁੱਕਾ ਸੀ। ਕੁਤਬੇ ਪਿੰਡ ਪਹੁੰਚਦਿਆਂ ਹੀ ਸਿੰਘਾਂ ਨੇ ਸਿੱਖ ਵਹੀਰ ਬੱਚੇ ਬੀਬੀਆਂ ਨੂੰ ਕਿਹਾ ਕਿ ਤੁਸੀਂ ਉੱਥੇ ਲੋਕਾਂ ਦੇ ਘਰਾਂ ਵਿੱਚ ਸ਼ਰਨ ਲੈ ਲੈਣੀ ਹੈ। ਉੱਥੇ ਜਾ ਕੇ ਸਿੱਖ ਬੀਬੀਆਂ, ਬੱਚਿਆਂ, ਬਜ਼ੁਰਗਾਂ ਨੇ ਲੋਕਾਂ ਦੇ ਘਰਾਂ ਦੇ ਕੁੰਡੇ ਖੜਕਾਏ, ਪਰ ਉਹਨਾਂ ਨੇ ਕੁੰਡੇ ਨਾ ਖੋਲ੍ਹੇ। ਕੁਤਬਾ ਪਿੰਡ ਮਲੇਰਕੋਟਲੀਏ ਭੀਖਣ ਖਾਂ ਦੇ ਅਧੀਨ ਆਉਂਦਾ ਸੀ। ਇੱਥੋਂ ਦੇ ਹੀ ਕਈ ਪਠਾਣ ਉਸ ਦੀ ਸੈਨਾ ਦੇ ਵਿੱਚ ਸਿਪਾਹੀ ਦੀ ਨੌਕਰੀ ਕਰਦੇ ਸਨ। ਭੀਖਣ ਖਾਂ ਨੇ ਪਿੰਡ ਵਾਲਿਆਂ ਨੂੰ ਸੁਨੇਹਾ ਪਹੁੰਚਾਇਆ ਕਿ ਜਦੋਂ ਸਿੱਖ ਆਉਣ ਤਾਂ ਤੁਸੀਂ ਉਹਨਾਂ ਨੂੰ ਘੇਰਾ ਪਾ ਲਓ।
ਹੁਣ ਇੱਥੇ ਉਸ ਪਿੰਡ ਦੇ ਲੋਕਾਂ ਨੇ ਕੀ ਕੀਤਾ? ਗੰਡਾਸੇ, ਟਾਕੂਏ, ਕਹੀਆਂ, ਡਾਂਗਾਂ, ਸੋਟੇ, ਬਰਛੇ ਲੈ ਕੇ ਸਿੱਖ ਵਹੀਰ ਤੇ ਹਮਲਾ ਕਰ ਦਿੱਤਾ। ਅਨੇਕਾਂ ਕਤਲ ਉਹਨਾਂ ਨੇ ਸਿੱਖ ਪਰਿਵਾਰਾਂ ਦੇ ਕੀਤੇ। ਇੱਥੇ ਬੇਲਿਓਂ ਨਿਕਲਦੇ ਸ਼ੇਰ ਨਾਵਲ ਦੇ ਵਿੱਚ ਭਾਈ ਜਗਦੀਪ ਸਿੰਘ ਇਹ ਲਿਖ ਰਹੇ ਹਨ ਕਿ ਵਹੀਰ ਦਾ ਕੁਰਲਾਟ ਜਦ ਸਰਦਾਰ ਚੜ੍ਹਤ ਸਿੰਘ ਨੇ ਸੁਣਿਆ ਤਾਂ ਉਸਨੇ ਆਪਣਾ ਧਿਆਨ ਅਫਗਾਨਾਂ ਵੱਲੋਂ ਹਟਾ ਕੇ ਪਿੰਡ ਵਾਲਿਆਂ ਵੱਲ ਕਰ ਲਿਆ। ਅੱਖ ਦੇ ਫੋਰ ਵਿੱਚ ਹੀ ਸਰਦਾਰ ਕੁਤਬੇ ਦੇ ਹਮਲਾਵਰ ਟੋਲੇ ਕੋਲ ਪਹੁੰਚ ਗਿਆ ਤੇ ਬਿਜਲੀ ਬਣ ਕੇ ਉਹਨਾਂ ਉੱਤੇ ਡਿੱਗਾ। ਪਿੰਡ ਵਿੱਚ ਵਸਦੇ ਰੰਘੜ, ਜੋ ਸਿੱਖਾਂ ਦੇ ਵੈਰੀ ਸਨ, ਸਰਦਾਰ ਦੀ ਚੰਡੀ ਦੀ ਮਾਰ ਨਾ ਸਹਾਰ ਸਕੇ। ਕੁਝ ਹੀ ਪਲਾਂ ਵਿੱਚ ਸਰਦਾਰ ਨੇ ਰੰਘੜਾਂ ਦੀਆਂ ਲੋਥਾਂ ਦੇ ਢੇਰ ਲਾ ਦਿੱਤੇ। ਸਰਦਾਰ ਦੀ ਭਗਉਤੀ ਲਗਾਤਾਰ ਰੰਘੜਾਂ ਦੇ ਦੋ-ਦੋ ਟੋਟੇ ਕਰਕੇ ਸੁੱਟ ਰਹੀ ਸੀ। ਹਾਲਾਤ ਇਹ ਬਣ ਗਏ ਕਿ ਹਮਲਾਵਰ ਬਣ ਕੇ ਆਏ ਰੰਘੜਾਂ ਨੂੰ ਹੁਣ ਆਪਣੀ ਜਾਨ ਦੀ ਪੈ ਗਈ। ਉਹ ਪਿੰਡੋਂ ਬਾਹਰ ਨੂੰ ਭੱਜੇ, ਪਰ ਬਾਹਰ ਉਹਨਾਂ ਦਾ ਸਾਹਮਣਾ ਸਿੰਘਾਂ ਦੇ ਸੁਰੱਖਿਆ ਦਸਤੇ ਨਾਲ ਹੋ ਗਿਆ। ਸਿੰਘਾਂ ਨੇ ਰੰਘੜਾਂ ਦੇ ਆਹੂ ਲਾਹੁਣ ਨੂੰ ਬਿੰਦ ਨਾ ਲਾਇਆ। ਕੁਤਬੇ ਤੇ ਬਾਹਮਣੀ ਪਿੰਡਾਂ ਦੇ ਵਿਚਾਲੇ ਇੱਕ ਪਾਣੀ ਦੀ ਢਾਬ ਸੀ, ਜਿਸ ਬਾਰੇ ਉਹ ਤਿੰਨ ਵਕੀਲ ਸਿੰਘ ਜੋ ਸਿੱਖ ਵਹੀਰ ਦੀ ਅਗਵਾਈ ਕਰ ਰਹੇ ਸਨ, ਉਹਨਾਂ ਨੂੰ ਇਸ ਬਾਬਤ ਪਤਾ ਸੀ। ਉਹਨਾਂ ਨੇ ਕਿਹਾ ਕਿ ਇਸ ਰਾਹ ਤੇ ਇੱਕੋ ਇੱਕ ਇਹੀ ਪਾਣੀ ਦੀ ਢਾਬ ਹੈ। ਸਰਦਾਰ ਜੱਸਾ ਸਿੰਘ ਨੇ ਕਿਹਾ ਕਿ ਸਾਰਾ ਵਹੀਰ ਇੱਥੇ ਹੀ ਜਲ ਛਕੇਗਾ ਅਤੇ ਵਹੀਰ ਦੀ ਰਾਖੀ ਲਈ ਸਾਰੇ ਸਿੰਘ ਇਸ ਨੂੰ ਆਲੇ ਦੁਆਲੇ ਸੁਰੱਖਿਆ ਘੇਰਾ ਬਣਾ ਕੇ ਖੜਨਗੇ, ਜਿੰਨਾ ਚਿਰ ਵਹੀਰ ਇੱਥੋਂ ਜਲ ਛਕ ਕੇ ਆਪਣੀ ਪਿਆਸ ਮਿਟਾ ਕੇ ਅੱਗੇ ਨਹੀਂ ਤੁਰਦਾ। ਅਸੀਂ ਅੱਜ ਵੀ ਅਨੇਕ ਥਾਈਂ ਛਬੀਲਾਂ ਲਾਉਂਦੇ ਹਾਂ, ਪਰ ਇਹ ਪਾਣੀ ਦੀ ਪਿਆਸ ਮਿਟਾਉਣ ਲਈ ਸਿੱਖ ਵਹੀਰ ਦੀ, ਭਾਵ ਸਿੱਖ ਸੰਗਤ ਦੇ ਪਾਣੀ ਦੀ ਪਿਆਸ ਮਿਟਾਉਣ ਲਈ ਆਪਣੀਆਂ ਜਾਨਾਂ ਕੁਰਬਾਨ ਤੱਕ ਕਰ ਦੇਣੀਆਂ, ਇਹ ਸਭ ਤੋਂ ਵੱਡੀ ਮਿਸਾਲ ਸੀ। ਉਧਰ ਅਫਗਾਨਾਂ ਨੂੰ ਵੀ ਪਤਾ ਲੱਗ ਗਿਆ ਕਿ ਇੱਥੇ ਸਿਰਫ ਇੱਕੋ ਇੱਕ ਢਾਬ ਹੈ, ਉਧਰ ਸਿੰਘਾਂ ਨੂੰ ਵੀ ਪਤਾ ਸੀ ਤੇ ਉਹਨਾਂ ਹੁਣ ਦੋਨਾਂ ਦੇ ਵਿੱਚ ਇਹ ਗੱਲ ਚੱਲ ਪਈ ਕਿ ਜਿਹੜਾ ਵੀ ਇਸ ਢਾਬ ਤੇ ਪਹਿਲਾਂ ਕਾਬਜ਼ ਹੋ ਗਿਆ, ਜਿੱਤ ਉਸ ਦੀ ਪੱਕੀ ਹੈ। ਹੁਣ ਸਿੰਘਾਂ ਦਾ ਇਸ ਢਾਬ ਤੇ ਕਬਜ਼ਾ ਸੀ ਅਤੇ ਅਫਗਾਨ ਇਸ ਗੱਲੋਂ ਮਸੋਸ ਕੇ ਰਹਿ ਗਏ ਸਨ ਕਿ ਸਿੰਘ ਉੱਥੇ ਪਾਣੀ ਪੀ ਰਹੇ ਹੋਣਗੇ ਤੇ ਅਸੀਂ ਤਿਹਾਏ ਮਰ ਰਹੇ ਹਾਂ। ਇਸੇ ਸਮੇਂ ਦੌਰਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬੀੜਾਂ ਦੀ ਰਾਖੀ ਕਰਦਿਆਂ ਅੰਮ੍ਰਿਤਸਰ ਦੇ ਕਈ ਟਕਸਾਲ ਦੇ ਵਿਦਿਆਰਥੀ ਸਿੰਘਾਂ, ਮਝੈਲ ਸਿੰਘਾਂ ਨੇ ਗਹਿਗੱਚ ਜੰਗ ਕੀਤੀ। ਉਹਨਾਂ ਤੀਰਾਂ ਨਾਲ, ਉਹਨਾਂ ਨੇ ਕਿਰਪਾਨਾਂ ਨਾਲ, ਉਹਨਾਂ ਨੇ ਇੱਥੋਂ ਤੱਕ ਕਿ ਅਫਗਾਨ ਜਦੋਂ ਉਹਨਾਂ ਦੇ ਨੇੜੇ ਪਹੁੰਚ ਗਏ ਤਾਂ ਢੀਮਾਂ ਤੱਕ ਵਗਾਹ ਵਗਾਹ ਕੇ ਮਾਰ ਕੇ ਜੰਗ ਲੜੀ। ਹਾਲਾਂਕਿ ਉਹਨਾਂ ਦਾ ਸ਼ਸਤਰ ਵਿੱਦਿਆ ਦਾ ਅਭਿਆਸ ਇੰਨਾ ਨਹੀਂ ਸੀ, ਉਹ ਵਿਦਿਆਰਥੀ ਸਿੰਘ ਸਨ, ਫਿਰ ਵੀ ਉਹਨਾਂ ਧਰਮ ਯੁੱਧ ਜਾਣ ਕੇ ਇਹ ਜੰਗ ਲੜੀ ਅਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਦੀ ਰੱਖਿਆ ਹਿੱਤ। ਹੁਣ ਇਸ ਢਾਬ ਦੇ ਉੱਤੇ ਫੌਲਾਦੀ ਦੀਵਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨਾਲ ਸਾਰੀਆਂ ਮਿਸਲਾਂ ਦੇ ਜਥੇਦਾਰ ਬਣ ਕੇ ਖੜ੍ਹੇ ਸਨ, ਜਿਨ੍ਹਾਂ ਵਿੱਚ ਜਥੇਦਾਰ ਬਾਬਾ ਸ਼ਾਮ ਸਿੰਘ, ਸਰਦਾਰ ਚੜ੍ਹਤ ਸਿੰਘ, ਸਰਦਾਰ ਹਰੀ ਸਿੰਘ ਭੰਗੀ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੈ ਸਿੰਘ ਕਨ੍ਹਈਆ, ਬਾਬਾ ਨੈਣਾ ਸਿੰਘ, ਬਾਬਾ ਮੇਹਰ ਸਿੰਘ, ਬਾਬਾ ਮਿੱਤ ਸਿੰਘ ਡਟੇ ਹੋਏ ਸਨ। ਬਾਬਾ ਸ਼ਾਮ ਸਿੰਘ, ਸਰਦਾਰ ਬਘੇਲ ਸਿੰਘ, ਮਿਸਲ ਸ਼ਹੀਦਾਂ ਡੱਲੇ ਵਾਲੀਏ ਤੇ ਨਕਈ ਸੂਰਮੇ ਸਰਦਾਰ ਬਘੇਲ ਸਿੰਘ ਦੇ ਨਾਲ ਖਲੋਤੇ ਸਨ। ਇਹਨਾਂ ਸਭ ਦੇ ਪਿੱਛੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਤਕਰੀਬਨ ਜੱਸਾ ਸਿੰਘ ਆਹਲੂਵਾਲੀਆ ਦੇ ਸਰੀਰ ਦੇ ਉੱਤੇ ਬਾਈ ਫੱਟ ਸਨ। ਇਹਨਾਂ ਬਾਈ ਫੱਟਾਂ ਦੇ ਨਾਲ ਵੀ ਸਰਦਾਰ ਜੱਸਾ ਸਿੰਘ ਡਟਿਆ ਖੜ੍ਹਾ ਸੀ। ਅਬਦਾਲੀ ਦੇ ਸੈਨਾਪਤੀ ਇਹਨਾਂ ਸਭ ਸਿੰਘਾਂ ਤੋਂ ਜਾਣੂ ਸਨ। ਇਹਨਾਂ ਸਿੰਘਾਂ ਨੂੰ ਦੇਖ ਕੇ ਉਹ ਇੱਕ ਵੀ ਕਦਮ ਅੱਗੇ ਨਹੀਂ ਸਨ ਪੱਟ ਰਹੇ। ਉਧਰੋਂ ਜੈਨ ਖਾਂ ਤੇ ਭੀਖਣ ਖਾਂ ਪਹਿਲਾਂ ਹੀ ਸਦਮੇ 'ਚ ਸਨ। ਉਹਨਾਂ ਦੇ ਸਾਹਮਣੇ ਹੀ ਸਾਰੀ ਸਿੱਖ ਵਹੀਰ ਆਪਣੀ ਪਾਣੀ ਦੀ ਤੇਹ ਮਿਟਾ ਰਹੀ ਸੀ। ਅਬਦਾਲੀ ਅੱਗੇ ਤਾਂ ਵੱਧਦਾ ਹੈ, ਪਰ ਸਰਦਾਰ ਚੜ੍ਹਤ ਸਿੰਘ ਅਤੇ ਹੋਰ ਸੂਰਮਿਆਂ ਨੂੰ ਦੇਖ ਕੇ ਉਸ ਦੇ ਮੁੱਖ ਜਰਨੈਲ ਸੈਨਾਪਤੀ ਪਿਛਾਂਹ ਹਟ ਜਾਂਦੇ ਹਨ। ਐਨੇ ਨੂੰ ਸਿੱਖ ਵਹੀਰ ਆਪਣੀ ਤੇਹ ਮਿਟਾ ਲੈਂਦੀ ਹੈ ਅਤੇ ਸਰਦਾਰ ਜੱਸਾ ਸਿੰਘ ਉਸੇ ਤਰ੍ਹਾਂ ਅਡੋਲ ਖੜ੍ਹੇ ਰਹਿੰਦੇ ਨੇ ਤੇ ਅਬਦਾਲੀ ਆਪਣੀ ਸੈਨਾ ਦੇ ਪਿੱਛੇ ਮੁੜਨ ਕਾਰਨ ਉਹ ਆਪਣੀ ਸੈਨਾਪਤੀਆਂ ਨੂੰ ਇਹ ਆਖਦਾ ਹੈ ਕਿ ਇਹਨਾਂ ਦਾ ਬਹੁਤ ਨੁਕਸਾਨ ਹੋ ਗਿਆ ਹੈ, ਮੁੱਠੀ ਭਰ ਤਾਂ ਹਨ, ਜਿੰਨੇ ਕੁ ਅਸੀਂ ਇਹਨਾਂ ਦੇ ਮਾਰ ਦਿੱਤੇ ਹਨ, ਹੁਣ ਇਹ ਦੁਬਾਰਾ ਸਿਰ ਨਹੀਂ ਚੱਕਦੇ, ਇਸ ਲਈ ਅਸੀਂ ਵਾਪਸ ਪਿੱਛੇ ਮੁੜਦੇ ਹਾਂ। ਅਬਦਾਲੀ ਇਸੇ ਢਾਬ ਤੋਂ ਪਿੱਛੇ ਅੰਮ੍ਰਿਤਸਰ ਵੱਲ ਨੂੰ ਵਾਪਸ ਮੁੜਦਾ ਹੈ। ਉਧਰੋਂ ਸਿੱਖ ਵਹੀਰ ਇੱਥੋਂ ਅੱਗੇ ਤੁਰ ਪੈਂਦਾ ਹੈ। ਸਿੱਖ ਵਹੀਰ ਦੇ ਸਭ ਤੋਂ ਪਿੱਛੇ ਸਰਦਾਰ ਜੱਸਾ ਸਿੰਘ ਬਾਈ ਫੱਟ ਲੱਗਣ ਦੇ ਬਾਵਜੂਦ ਵੀ ਸਿੱਖ ਵਹੀਰ ਦੇ ਪਿੱਛੇ ਪਿੱਛੇ ਸੁਰੱਖਿਆ ਲਈ ਘੋੜੇ ਤੇ ਸਵਾਰ ਹੋ ਕੇ ਜਾ ਰਹੇ ਸਨ। ਅਬਦਾਲੀ ਅੰਮ੍ਰਿਤਸਰ ਪਹੁੰਚਦਾ ਹੈ। ਅਬਦਾਲੀ ਅੰਮ੍ਰਿਤਸਰ ਪਹੁੰਚ ਕੇ ਗੁੱਸੇ ਨਾਲ ਭਰਿਆ ਪੀਤਾ ਹੁੰਦਾ ਹੈ। ਆਪਣੀ ਹਤਕ ਮਹਿਸੂਸ ਉਹ ਇਸ ਲਈ ਕਰ ਰਿਹਾ ਹੁੰਦਾ ਹੈ ਕਿ ਤਿੰਨ ਲੱਖ ਫੌਜ ਹੋਣ ਦੇ ਬਾਵਜੂਦ ਵੀ ਉਹ ਦਸ ਕੁ ਹਜ਼ਾਰ ਸਿੰਘਾਂ ਦੇ ਹੁੰਦਿਆਂ ਸਿੰਘਾਂ ਦੀ ਮੂਹਰਲੀ ਕਤਾਰ ਅੱਠ ਘੰਟਿਆਂ ਤੱਕ ਨਾ ਤੋੜ ਸਕਿਆ। ਭਾਵੇਂ ਕਿ ਧੋਖੇ ਨਾਲ ਜੈਨ ਖਾਂ, ਭੀਖਣ ਖਾਂ ਉਹਨਾਂ ਨੇ ਅਤੇ ਕੁਤਬੇ ਪਿੰਡ ਦੇ ਲੋਕਾਂ ਨੇ ਸਿੱਖਾਂ ਦੇ ਪਰਿਵਾਰਾਂ ਦਾ ਨੁਕਸਾਨ ਕੀਤਾ। ਇਸ ਵਿੱਚ ਇਹ ਕਿਹਾ ਜਾਂਦਾ ਹੈ ਕਿ ਤੀਹ ਕੁ ਹਜ਼ਾਰ ਦਾ ਇਹ ਜਥਾ ਸੀ ਸਿੱਖਾਂ ਦਾ, ਜਿਹਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਸਿੱਖ ਸ਼ਹੀਦ ਹੋ ਗਏ ਸਨ। ਵਾਪਸ ਜਾਂਦੇ ਸਮੇਂ ਅਬਦਾਲੀ ਸਿੱਖਾਂ ਦੀਆਂ ਲੋਥਾਂ ਦੇ ਗੱਡੇ ਭਰਵਾ ਕੇ ਲਾਹੌਰ ਨਾਲ ਲੈ ਗਿਆ ਸੀ। ਅਬਦਾਲੀ ਨੇ ਅੰਮ੍ਰਿਤਸਰ ਪਹੁੰਚ ਕੇ ਸ੍ਰੀ ਦਰਬਾਰ ਸਾਹਿਬ ਦੇ ਨੀਹਾਂ ਦੇ ਵਿੱਚ ਬਾਰੂਦ ਚਿਣਵਾ ਦਿੱਤਾ। ਬਾਰੂਦ ਚਿਣਵਾ ਕੇ ਉਸਨੇ ਆਪਣੇ ਸੈਨਾਪਤੀਆਂ ਨੂੰ ਇੱਕੋ ਵਾਰ 'ਚ ਅੱਗ ਲਾਉਣ ਲਈ ਕਿਹਾ। ਉਸ ਨੂੰ ਇੱਕ ਕਾਜੀ ਨੇ ਕਿਹਾ ਵੀ, ਉਸ ਨੂੰ ਚੇਤੇ ਕਰਵਾਇਆ ਕਿ ਉਸ ਨੂੰ ਕਿਸੇ ਨੇ ਕਿਹਾ ਸੀ ਕਿ ਕਿਸੇ ਦੇ ਵੀ ਮੁਕੱਦਸ ਅਸਥਾਨ ਦਾ ਤੂੰ ਨੁਕਸਾਨ ਨਾ ਕਰੀਂ। ਪਰ ਅਬਦਾਲੀ ਗੁੱਸੇ ਦਾ ਭਰਿਆ ਪੀਤਾ ਸੀ। ਅਬਦਾਲੀ ਆਪਣੀ ਹਤਕ ਮਹਿਸੂਸ ਕਰ ਰਿਹਾ ਸੀ ਅਤੇ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਸੀ ਕਿ ਉਹ ਕੀ ਕਰ ਸਕਦਾ ਹੈ। ਫਿਰ ਉਹ ਇਕੱਠਿਆਂ ਫਿਰ ਦਰਬਾਰ ਸਾਹਿਬ ਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਚਾਰੋਂ ਤਰਫ ਇਕੱਠੇ ਨੂੰ ਅੱਗ ਲਾਈ ਗਈ ਅਤੇ ਜਦੋਂ ਹੀ ਬਰੂਦ ਨੂੰ ਅੱਗ ਲੱਗੀ ਤੇ ਹਰਿਮੰਦਰ ਸਾਹਿਬ ਦੀਆਂ ਇੱਟਾਂ ਉੱਡੀਆਂ ਤਾਂ ਇੱਕ ਇੱਟ ਅਬਦਾਲੀ ਦੀਆਂ ਨਾਸਾਂ ਤੇ ਆ ਕੇ ਵੱਜਦੀ ਹੈ। ਉਸ ਇੱਟ ਨੇ ਅਬਦਾਲੀ ਦੀਆਂ ਅਜਿਹੀਆਂ ਨਾਸਾਂ ਭੰਨੀਆਂ ਕਿ ਉਹੀ ਇੱਟ ਨਾਲ ਦਿੱਤਾ ਜ਼ਖਮ ਉਸ ਦੀ ਮੌਤ ਦਾ ਕਾਰਨ ਬਣਿਆ। ਇੱਥੋਂ ਅਬਦਾਲੀ ਫਿਰ ਨਾਸਾਂ ਭਨਾ ਕੇ ਲਾਹੌਰ ਜਾਂਦਾ ਹੈ। ਲਾਹੌਰ ਉਹ ਜੋ ਸਿੱਖਾਂ ਦੀਆਂ ਲੋਥਾਂ ਦੇ ਗੱਡੇ ਭਰ ਕੇ ਲੈ ਕੇ ਗਿਆ ਸੀ, ਆਪਣੇ ਹੰਕਾਰ ਨੂੰ ਪੱਠੇ ਪਾਉਣ ਲਈ ਜਾਂ ਆਪਣੀ ਬੇਇੱਜ਼ਤੀ ਲੁਕਾਉਣ ਲਈ ਉਹ ਲਾਹੌਰ ਦਿਆਂ ਬੁਰਜਾਂ ਤੇ ਦਰਵਾਜ਼ਿਆਂ ਤੇ ਸਿੱਖਾਂ ਦੇ ਸਿਰ ਟੰਗਵਾ ਦਿੰਦਾ ਹੈ। ਇਸ ਤਰ੍ਹਾਂ ਇਹ ਵੱਡਾ ਘੱਲੂਘਾਰਾ ਹੁੰਦਾ ਹੈ। ਵੱਡਾ ਘੱਲੂਘਾਰਾ ਇਸ ਨੂੰ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਪਹਿਲੇ ਘੱਲੂਘਾਰੇ, ਛੋਟੇ ਘੱਲੂਘਾਰੇ ਵਿੱਚ ਜਿਸ ਦੀ ਅਸੀਂ ਗੱਲ ਕੀਤੀ ਸੀ, ਉਸ ਦੇ ਮੁਕਾਬਲੇ ਇਸ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਪਰ ਫਿਰ ਵੀ ਸਿੱਖ ਇਸ ਨੁਕਸਾਨ ਤੋਂ ਉੱਭਰੇ ਅਤੇ ਉਹਨਾਂ ਨੇ ਦੁਬਾਰਾ ਦਰਬਾਰ ਸਾਹਿਬ ਦੀ ਸੇਵਾ ਕਰਵਾਈ, ਜਿਸ ਦੀ ਕਿ ਅਸੀਂ ਅੱਗੇ ਵਿਚਾਰ ਚਰਚਾ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਜੋ ਵੀ ਤੁਹਾਨੂੰ ਇਸ ਘੱਲੂਘਾਰੇ ਬਾਰੇ ਸਾਡੇ ਤੋਂ ਕੋਈ ਜ਼ਿਆਦਾ ਜਾਣਕਾਰੀ ਹੋਵੇ ਜਾਂ ਕੋਈ ਹੋਰ ਤੱਥ ਹੋਵੇ ਤਾਂ ਆਪ ਜੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ, ਜਾਂ ਕਿਤੇ ਸਾਡੀ ਕਮੀ ਹੋਵੇ ਤਾਂ ਆਪ ਜੀ ਜ਼ਰੂਰ ਦੱਸਣਾ। ਗਲਤੀਆਂ ਦੀ ਮੁਆਫੀ, ਹਮੇਸ਼ਾ ਸੰਗਤ ਤੋਂ ਝੋਲੀ ਅੱਡ ਕੇ ਗੁਸਤਾਖੀ ਦੀ ਖਿਮਾ ਮੰਗਦੇ ਹਾਂ। ਇੰਨੀ ਸੇਵਾ ਸਾਡੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।